ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੋ ਭਰਾਵੋ ਤੁਹਾਡਾ? ਉਮੀਦ ਕਰਨੇ ਸਾਰੇ ਚੰਗੇ ਭਲੇ ਤੇ ਵਧੀਆ ਹੋਵੋਗੇ।
ਤੇ ਦੁਆ ਹੈ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਡੇ ਵੀਰਾਂ ਭਰਾਵਾਂ ਨੂੰ, ਸਾਡਿਆਂ ਬਜ਼ੁਰਗਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਤੇ ਛੋਟੇ ਛੋਟੇ ਬੱਚਿਆਂ ਨੂੰ, ਹਾਂ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਸਾਡੇ ਸਾਂਝੇ ਪੰਜਾਬ ਨੂੰ ਵੀ, ਚੜ੍ਹਦੇ ਪੰਜਾਬ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ।
ਰੱਬ ਸੋਹਣਾ ਸਾਰਿਆਂ ਤੇ ਆਪਣਾ ਖਾਸ ਕਰਮ ਫਰਮਾਵੇ ਤੇ ਸਾਰਿਆਂ ਨੂੰ ਆਪਣੀਆਂ ਰਹਿਮਤਾਂ 'ਚ ਰੱਖੇ।
ਆਮੀਨ। ਬਿਲਕੁਲ।
ਤੇ ਬਾਕੀ ਦੋਸਤੋ, ਸਾਡੇ ਚੈਨਲ ਨੂੰ ਸਪੋਰਟ ਕਰੀ ਜਾਓ, ਕਰੀ ਜਾਓ, ਤੁੰਨ ਕੇ ਧੱਕਾ ਲਾਈ ਜਾਓ। ਮੈਂ ਕਹਿੰਦਾ ਬਾਰਡਰ ਲੰਘਾ ਦਿਓ,
ਹਾਂਜੀ, ਸਾਨੂੰ ਇੰਨਾ ਧੱਕਾ ਲਾਓ ਸਾਨੂੰ ਪਤਾ ਹੀ ਨਾ ਚੱਲੇ ਸਾਡਾ ਚੈਨਲ ਕਿੱਥੇ ਜਾਣ ਡਿਆ।
ਬਾਰਡਰ ਲੰਘਾ ਦਿਓ, ਮੈਂ ਨਾ ਟਰੰਪ ਤੱਕ ਪਹੁੰਚਾ ਦਿਓ, ਟਰੰਪ ਨੂੰ ਵੀ ਪਤਾ ਲੱਗਿਆ ਪੰਜਾਬੀ ਵੀ ਬੈਠੇ ਆ।
ਆਹੋ।
ਸੱਚੀ ਮੁੱਚੀ ਗੱਲ, ਮੈਂ ਮਜ਼ਾਕ 'ਚ ਨਹੀਂ ਲੱਗਾ, ਸੱਚੀ ਮੁੱਚੀ ਲੱਗਾ। ਵੇਖੀ ਮੇਰੇ ਭਰਾ, ਪੰਜਾਬੀ ਭਰਾ ਮੇਰੇ, ਜੋ ਮਰਜ਼ੀ ਚਾਹਣ ਹੋ ਸਕਦਾ, ਕੀ ਨਹੀਂ ਹੋ ਸਕਦਾ।
ਬਿਲਕੁਲ। ਹਾਂਜੀ। ਹਾਂਜੀ, ਇਹ ਜੋ ਚਾਹਨ ਹੋ ਸਕਦਾ ਇਹੀ ਹੈ।
ਬਿਲਕੁਲ ਹੋ ਸਕਦਾ। ਤੇ ਅਸੀਂ ਭਰਾਵਾਂ ਦੀ ਮੁਹੱਬਤਾਂ ਨਾਲ ਇਨਸ਼ਾਅੱਲਾ ਇੱਕ ਦਿਨ ਇਹ ਇੱਥੇ ਆਹ ਹੱਥ ਬਹੁਤਾ ਉੱਚਾ ਹੋ ਗਿਆ, ਇੱਥੇ ਇਨਸ਼ਾਅੱਲਾ ਇੱਥੇ ਪਹੁੰਚਾਂਗੇ ਇਨਸ਼ਾਅੱਲਾ।
ਬਿਲਕੁਲ, ਇਨਸ਼ਾਅੱਲਾ।
ਦੁਨੀਆ ਦੇਖੇਗੀ ਇਨਸ਼ਾਅੱਲਾ ਪੰਜਾਬੀ ਭਰਾਵਾਂ ਨੂੰ। ਤੇ ਬਾਕੀ ਦੋਸਤੋ, ਵੀਡੀਓ ਲੈ ਕੇ ਆਏ, ਬੜੀ ਪਿਆਰੀ ਵੀਡੀਓ ਹੈ, ਕਮਾਲ ਦੀ ਵੀਡੀਓ ਹੈ। ਵੀਡੀਓ ਕਿਹੜੀ ਹੈ ਜੀ? ਵੀਡੀਓ ਦਾ ਟਾਈਟਲ ਹੈ ਜੀ instagram ਦੇ ਜਿਹੜੇ ਹੁੰਦੇ ਆ ਨਮੂਨੇ, ਉਹਨਾਂ ਦੇ ਉੱਤੇ ਵੀਡੀਓ ਬਣਾਈ ਹੈ ਜੀ Comedy Boy ਨੇ, ਜਿਹੜੇ instagram ਤੇ ਰੀਲਾਂ ਸੁੱਟ ਦਿੰਦੇ ਨੇ।
ਹਾਂਜੀ। ਤੇ ਵੇਖਦੇ ਹਾਂ। ਹਾਂਜੀ, instagram 'ਚ ਵੇਖਦੇ ਕਿੱਦਾਂ ਦੇ ਨਮੂਨੇ ਪਾਏ ਜਾਂਦੇ ਨੇ। ਤੁਸੀਂ ਵੀ ਵੇਖੋ ਤੇ ਅਸੀਂ ਵੀ ਵੇਖਦੇ ਹਾਂ।
ਹਾਂ, ਕਿੱਦਾਂ ਨਮੂਨੇ। ਚਲੋ ਜੀ, ਵੀਡੀਓ ਵੇਖਦੇ ਆ, ਫਿਰ ਕਰਨੇ ਆ ਵਿਚਾਰ ਸਾਂਝੇ।
ਫਿਰ ਕਰਦੇ ਹਾਂ ਵਿਚਾਰ ਸਾਂਝੇ।
ਬੜੀ ਵੈਸੇ ਪਿਆਰੀ ਵੀਡੀਓ ਹੈ, ਵੇਖੇਂਗੇ ਤਾਂ ਚੱਸ ਆਏਗੀ।
ਹਮ,
ਹਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਏ ਹਾਂ ਤੇ ਕਰਦੇ ਹਾਂ ਆਪਾਂ ਕਈ ਸਾਰੇ ਨਮੂਨਿਆਂ ਦੀ ਕੁੱਤੇ ਖਾਣੀ।
ਘੈਂਟ। ਆਏ ਹਾਏ ਹਾਏ,
ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਸਟਾਰਟ।
ਤੇ ਇਹਨਾਂ ਨੂੰ ਅੱਜ ਥੋੜਾ ਜਿਹਾ ਇਹਨਾਂ ਦੀ ਲੁੱਕ ਚੇਂਜ ਕਰਨ ਦੀ ਕੋਸ਼ਿਸ਼ ਕੀਤੀ, ਥੋੜਾ ਜਿਹਾ ਟ੍ਰੈਂਡਿੰਗ ਬਣਾਉਣ ਦੀ। ਗਾਇਜ਼, ਇਹਨਾਂ ਨੂੰ ਹੁਣ ਨਾ ਸਿਖਾਉਣਾ ਪੈਣਾ ਥੋੜਾ ਥੋੜਾ।
ਦੇਖ ਲਓ, ਇਹ ਸਿਖਾਊਗੀ ਫੈਸ਼ਨ ਵੱਡੀ ਮਹਾਰਾਣੀ ਵਿਕਟੋਰੀਆ। ਅਖੇ ਇਹਨਾਂ ਨੂੰ ਤਾਂ ਸਿਖਾਉਣਾ ਪੈਣਾ। ਐ ਕਰਦੇ ਜਿਵੇਂ ਪਤਾ ਨਹੀਂ ਆ ਫੈਸ਼ਨ ਡਿਜ਼ਾਈਨਰ ਰਹੀ ਹੋਵੇ। ਓਏ ਆਪ ਨੂੰ ਤਾਂ ਇਹਨੂੰ ਕੁਝ ਪਾਉਣਾ ਨਹੀਂ ਆਉਂਦਾ। ਥੱਲੇ ਦੇਖਣ ਕੀ ਪਾ ਰੱਖਿਆ, ਐ ਲੱਗਦਾ ਜਿਵੇਂ ਬੋਰੀ ਲਵੇਟ ਰੱਖੀ ਹੋਵੇ।
ਇਹਨਾਂ ਨੂੰ ਨਹੀਂ ਇੰਟਰਸਟ ਹੈਗਾ ਮਤਲਬ।
ਮਤਲਬ ਹਾਂ,
ਇਹਨਾਂ ਨੂੰ ਕਹਿ ਕਹਿ ਕੇ ਕਰਵਾਉਣਾ ਪੈਣਾ।
ਇਹਨੂੰ ਵੀ ਤੇਰੇ ਵਾਂਗੂ ਗੱਲ ਹੁੰਦੀ ਨਹੀਂ ਪਈ ਤੇ।
ਉਹ ਇਹ ਵੀ ਨਾ 1947 ਵਾਲੇ ਮਾਡਲ ਨੂੰ ਮੋਡੀਫਾਈ ਕਰਕੇ 2025 ਵਾਲਾ ਬਣਾਉਣਾ ਚਾਹੁੰਦੀ ਆ। ਉਹ ਤੂੰ ਇਹਦੇ ਤੇ ਮੱਥਾ ਮਾਰਨ ਨੂੰ ਰਹਿਣ ਦੇ, ਇਹ ਓਲਡ ਮਾਡਲ ਹੀ ਰਹਿਣਾ। ਇੱਕ ਤਾਂ ਵਿਚਾਰੇ ਦਾ ਰੰਗ ਉਹੋ ਜਿਹਾ, ਉੱਤੋਂ ਚਿੱਟੇ ਰੰਗ ਦੀ ਸ਼ਰਟ ਪਵਾਤੀ ਆ। ਉਹ ਇਹ ਤਾਂ ਦੇਖਣ 'ਚ ਹੀ ਖੇਤਾਂ 'ਚ ਟੰਗੇ ਹੋਏ ਡਰਾਵਣੇ ਪੁਤਲੇ ਵਰਗਾ ਲੱਗਦਾ।
ਹਾਏ ਹਾਏ ਹਾਏ,
ਇੱਕ ਆਹ ਦੇਖ ਲਓ, ਵੱਡੇ ਦਾਨੀ ਸੱਜਣ ਲੈ ਕੇ ਕਿਸੇ ਗਰੀਬ ਲਈ 100 ਕੁ ਰੁਪਏ ਦੇ ਕੇਲੇ ਤੇ ਕਿਵੇਂ ਚੌੜੇ ਹੋ ਕੇ ਬੈਠੇ ਆ। ਉਹ ਕੈਮਰਾਮੈਨ ਨੇ ਵੀ ਨਾ ਫੋਕਸ ਐ ਪੂਰਾ ਕੇਲਿਆਂ ਤੇ ਰੱਖਿਆ। ਉਹ ਕੰਜਰੋ, ਇੰਨੇ ਤਾਂ ਗਰੀਬ ਹੈ ਹੀ ਨਹੀਂ ਸੀ ਜਿੰਨਾ ਤੁਸੀਂ ਉਹਨਾਂ ਨੂੰ ਜਲੀਲ ਹੀ ਕਰਤਾ।
ਆਹੋ।
ਪਹਿਲਾਂ ਲੋਕੀ ਕਹਿੰਦੇ ਸੀ ਨੇਕੀ ਕਰ ਦਰਿਆ 'ਚ ਪਾ, ਤੇ ਹੁਣ ਕਹਿੰਦੇ ਨੇਕੀ ਕਰ ਇੰਸਟਾ ਤੇ ਪਾ ਤੇ ਲਾਈਕ ਵਿਊ ਵਧਾ।
ਦਰਿਆ 'ਚ ਪਾ, ਇੰਸਟਾ ਤੇ ਪਾ,
ਆ ਸਟੇਟਸ ਲਾ।
ਵਧਾ।
ਤੇਰਾ ਮੁੰਡਾ ਨਹੀਂ ਲੱਭਣ ਡਿਆ,
ਆਹ ਦੇਖ ਲਓ ਮੁਸ਼ਕਪ੍ਰੀਤ ਨੂੰ, ਆਖੇ ਮੇਰਾ ਮੁੰਡਾ ਨਹੀਂ ਲੱਭਣ ਡਿਆ।
ਇੰਨੀ ਮਸ਼ਹੂਰ ਹੋਈ ਨਾ ਵੀਡੀਓ ਆਪਣੇ ਵਾਸਤੇ।
ਮੁੰਡਾ ਪਹਿਲਾਂ ਜੰਮ ਤਾਂ ਲੈ, ਕਿਸੇ ਟੇਕੇ ਇੱਕ ਨਾਲ ਵਿਆਹ ਤਾਂ ਕਰਾ ਲਾ। 36 ਤੂੰ ਬੰਦੇ ਬਦਲਤੇ ਆ। ਮੁੰਡੇ ਦਾ ਤਾਂ ਮੈਨੂੰ ਪਤਾ ਨਹੀਂ, ਪਰ ਭਾਈ ਮਹਿਰੋਂ ਨੇ ਤੈਨੂੰ ਜ਼ਰੂਰ ਲੱਭ ਲਿਆ। ਕੋਈ ਨਹੀਂ, ਜਿਹੋ ਜਿਹੇ ਤੇਰੇ ਲੱਛਣ ਆ ਨਾ, ਤੂੰ ਵੀ ਬਹੁਤ ਛੇਤੀ ਕਿਸੇ ਪਾਰਕਿੰਗ 'ਚ ਲੱਭੇਂਗੀ।
ਮਹਿਰੋਂ ਸਿੰਘ।
ਮਤਲਬ ਜਦੋਂ ਅਸੀਂ ਐਂ ਤੁਰਦੇ ਫਿਰਦੇ ਰਹਿੰਦੇ ਸੀ, ਕਿਉਂਕਿ ਦੋ ਦੋ ਤਿੰਨ ਤਿੰਨ ਦਿਨ ਲੰਘ ਵੀ ਜਾਂਦੇ ਸੀਗੇ, ਮਤਲਬ ਲੰਘ ਜਾਂਦੇ ਸੀਗੇ ਵੀ ਨਹਾਉਣਾ, ਮਤਲਬ ਨਹਾਉਣ ਦਾ ਟਾਈਮ ਨਹੀਂ ਲੱਗਦਾ ਸੀ।
ਅੱਛਾ।
ਠੀਕ ਹੈ ਜੀ, ਤੇ ਉਹਦੇ ਜੂਆਂ ਵੀ ਪੈ ਗਈਆਂ ਸੀ।
ਅੱਛਾ।
ਅੱਛਾ, ਹੁਣ ਪਤਾ ਲੱਗਿਆ, ਤਾਂ ਹੀ ਇਹਦਾ ਨਾਮ ਮੁਸ਼ਕਪ੍ਰੀਤ ਆ।
ਨਹਾਉਂਦਾ ਨਹੀਂ ਹੈ।
ਮੇਰਾ ਡ੍ਰੀਮ ਸੀ ਸਲੂਨ ਦਾ ਤੇ ਮੈਂ ਆਪਣਾ, ਮੇਰਾ ਬਚਪਨ ਤੋਂ ਡ੍ਰੀਮ ਸੀ ਸਲੂਨ ਦਾ ਵੀ ਮੈਂ ਪਾਰਲਰ ਬਣਨਾ, ਚਾਹੇ ਮੈਂ ਆਪਣਾ
ਦੇਖ ਲਓ ਮੁਸ਼ਕਿਲ ਆਖੇ ਮੇਰਾ ਡ੍ਰੀਮ ਸੀ ਮੈਂ ਪਾਰਲਰ ਬਣਨਾ।
ਪਾਰਲਰ ਬਣਨਾ।
ਲੋਕੀ ਪਾਰਲਰ ਖੋਲਦੇ ਆ ਤੇ ਇਹਨੇ ਪਾਰਲਰ ਬਣਨਾ ਸੀ। ਨਾਲੇ ਮੈਂ ਯਾਰ ਉਹ ਕੰਜਰ ਲੋਕਾਂ ਦੇ ਹੈਰਾਨ ਆ ਵੀ ਜਿਹੜੇ ਇਹਨਾਂ ਦਾ ਇੰਟਰਵਿਊ ਲੈਣ ਆ ਜਾਂਦੇ ਆ, ਪਰ ਇੰਟਰਵਿਊ ਲੈਣਾ ਬਣਦਾ ਵੀ ਇਹਨਾਂ ਦਾ ਹੈ? ਜੇ ਇੰਨੇ ਮਹਾਨ ਜੋ ਕੰਮ ਕੀਤੇ ਨੇ, ਦੋ ਵਾਰੀ ਘਰੋਂ ਭੱਜ ਗਈ ਆ, ਤੇ ਇਹੋ ਜਿਹੇ ਇਹਨਾਂ ਦੇ ਘਰ ਦੇ ਆ ਬੇਸ਼ਰਮ ਜਿਹੜੇ ਮੁੜ ਘੁੜ ਕੇ ਫੇਰ ਇਹਨੂੰ ਰੱਖ ਲੈਂਦੇ ਆ।
कौन है ये लोग, कहाँ से आते हैं?
ਓਏ ਹਾਏ ਹਾਏ।
ਇਹ ਗਾਣਾ ਨਾ ਗਲਤ ਗਾਈ ਜਾਂਦੀ ਆ, ਇਹਨੂੰ ਗਾਉਣਾ ਚਾਹੀਦਾ ਹਾਏ ਵੇ ਗੂੰ ਦੇ ਪਰੌਣਿਆ। ਉਹ ਮੁੰਡਿਆ, ਇਹਨੇ ਤੇਰਾ ਨਾਮ ਰੱਖਤਾ ਸਕੂਨ ਤੇ ਤੂੰ ਇਹ ਮੋਟੀ ਦਾ ਨਾਮ ਰੱਖ ਦੇ ਬਲੂਨ।
ਹਾਏ ਹਾਏ।
ਓਏ ਕਾਲੋ, ਕੱਲਾ ਥੋਪੜੇ ਤੇ ਰੰਗ ਮਰਾ ਲਿਆ ਚਿੱਟਾ, ਓਏ ਹੱਥਾਂ ਤੇ ਤੇ ਕੰਨਾਂ ਤੇ ਵੀ ਮਰਾ ਲੈਣਾ ਸੀ, ਜਿਵੇਂ ਪੁੱਠੇ ਤਵੇ ਵਰਗੇ ਕਾਲੇ ਹੋਏ ਪਏ ਆ। ਓ ਯਾਰ, ਇਹ ਮੂੰਹ ਤੋਂ ਤਾਂ ਲੱਗਦੀ ਪਈ ਆ ਅਮਰੀਕਨ ਤੇ ਹੱਥਾਂ ਤੋਂ ਲੱਗਦੀ ਪਈ ਆ ਅਫਰੀਕਨ।
ਅਫਰੀਕਨ।
ਤੇ ਬਾਕੀ ਜੀ ਆਪਾਂ ਕੁਲਚਾ ਲੈ ਕੇ ਆਏ ਸੀ। ਭੈਣ ਜੀ, ਕੁਲਚਾ ਖਾ ਲਓ ਜੀ।
ਹਾਂਜੀ, ਬਹੁਤ
ਬਹੁਤ ਮਿਹਨਤ ਕਰ ਰਹੇ ਹੋ। ਕੁਲਚਾ ਚਲਚਾ ਚੱਕੋ ਤੇ ਕੁਲਚਾ ਕੁਲਚਾ ਚੱਕ ਕੇ ਬਾਅਦ ਚ ਚੱਕ ਲਈ।
ਆਹ ਦੇਖ ਲਓ ਡੰਗਰ ਪਾਰਟੀ ਨੂੰ। ਬਈ ਤੂੰ ਇੱਕ ਵਾਰੀ ਬੋਲਾ ਕੁਲਚਾ ਖਾ ਲਓ, ਵਾਰ-ਵਾਰ ਕੁਲਚਾ ਕੁਲਚਾ ਖਾ ਲਓ, ਕੁਲਚਾ ਕੁਲਚਾ ਖਾ ਲਓ। ਯਾਰ ਮੈਂ ਇਹਨਾਂ ਦੇ ਘਰਦਿਆਂ ਤੇ ਹੈਰਾਨ ਆ ਵੀ ਇਹਨੂੰ ਕਿਵੇਂ ਬਰਦਾਸ਼ਤ ਕਰੀ ਬੈਠੇ ਆ। ਮੈਂ ਤਾਂ ਇਹਦੀ 2 ਮਿੰਟ ਆਵਾਜ਼ ਸੁਣ ਲੈਣਾ, ਮੈਨੂੰ ਇੰਨਾ ਗੁੱਸਾ ਚੜਦਾ, ਤੇ ਉਹ ਇਹਦੀ ਸਾਰਾ ਦਿਨ ਕਿਵੇਂ ਕੱਟਿਆਂ ਦੀ ਆਵਾਜ਼ ਸੁਣਦੇ ਹੋਣਗੇ।
ਆਪਦੀ ਜਨਾਨੀ ਦਿਖਾਉਂਦਾ। ਉਹ ਯਾਰ ਕਿਉਂ ਯਾਰ, ਕੀ ਯਾਰ, ਤੁਸੀਂ ਦਿਖਾ ਲਓ ਯਾਰ।
ਜਿੰਨਾ ਕੋਲ ਹੁੰਦੀਆਂ ਉਹ।
ਹਾਂ।
ਇੱਕ ਆਹ ਦੇਖ ਲਓ ਸਿਰੇ ਦਾ ਬੇਸ਼ਰਮ ਬੰਦਾ, ਆਖੇ ਯਾਰ ਤੁਸੀਂ ਦਿਖਾ ਲਓ ਜਨਾਨੀ। ਉਹ ਕੰਜਰਾ, ਜਨਾਨੀ ਗੱਲ ਉਹ ਨਹੀਂ ਦਿਖਾਉਣ ਵਾਲੀ, ਇਹ ਕੰਜਰ ਕਿਸੇ ਹੋਰ ਹੀ ਪਾਸੋਂ ਦਿਖਾਈ ਹੋਊਗਾ, ਉਹਦੇ ਪੁੱਠੇ ਸਿੱਧੇ ਪੋਜ ਬਣਾ ਬਣਾ ਕੇ। ਕਦੇ ਉਹਨੂੰ ਨਹਾਉਂਦੀ ਦਿਖਾਈ ਹੋਊਗਾ, ਕਦੇ ਉਹਦੇ ਪਾਸੇ ਦਿਖਾਈ ਹੋਊਗਾ, ਕਦੇ ਉਹਦੀ ਛਾਤੀ ਦਿਖਾਈ ਹੋਊਗਾ। ਆਹ ਦੇਖੋ।
ਅੱਲਾ ਮਾਫ।
ਗੁਰੂ ਗਿਆ ਪੋਸ਼ਣ ਅਭਿਆਨ।
ਖੁਸ਼ ਆ ਬਿਆਨ ਮੇਰੇ।
ਲੋ ਕੰਜਰ ਦੋਨੋਂ ਹੀ ਸਿਰੇ ਦੇ ਬੇਸ਼ਰਮ। ਉਹ ਯਾਰ, ਇਹਨਾਂ ਨੂੰ ਕੋਈ ਸੰਗ ਸ਼ਰਮ ਹੀ ਹੈ ਨਹੀਂ। ਇੱਕ ਤਾਂ ਇਹ ਸਾਲੇ ਦੀ ਜਨਾਨੀ ਮੰਤਾ ਵਰਗੀ ਆ ਤੇ ਉੱਤੋਂ ਉਹਨੂੰ ਵੀ ਐ ਪੋਈ ਬਣਾ ਬਣਾ ਕੇ ਲੋਕਾਂ ਅੱਗੇ ਪੇਸ਼ ਕਰਦਾ। ਉਹ ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਹਲੇ ਤਾਂ ਇਹ ਰਹਿੰਦੇ ਪਿੰਡ 'ਚ ਆ, ਜੇ ਬੰਬੇ ਵਰਗੇ ਸ਼ਹਿਰ 'ਚ ਰਹਿੰਦੇ ਹੋਣ ਇਹ ਤਾਂ ਸਾਲੇ ਨੰਗੇ ਹੀ ਫਿਰਿਆ ਕਰਨ।
ਇੱਥੇ ਮੇਰੀ ਥੋੜੀ ਜਿਹੀ ਇੱਜ਼ਤ ਬਣੀ ਆ ਨਾ, ਨਹੀਂ ਤਾਂ ਮੈਨੂੰ ਇਹ ਗਾਲਾਂ ਹੀ ਕੱਢਦੀ ਆ। ਮੈਨੂੰ ਸਮਝਾਓ।
ਮੈਂ ਕਿਹੜੀ ਮਾਂ ਭੈਣ ਦੀ ਗਾਲਾਂ ਕੱਢਦੀ ਨਾ?
ਕਿਉਂ ਗਾਲਾਂ ਕੱਢਦੀ?
ਤੰਗ ਕਰਦੇ ਉਹਨੂੰ, ਤੰਗ।
ਕਿਉਂ ਕੱਢਦੀ ਗਾਲਾਂ?
ਆਂਦੀ ਮੰਮੀ।
ਕਿਉਂ ਗਾਲਾਂ ਕੱਢਦੀ?
ਦੇਖਿਓ ਕਿੱਦਾਂ ਕਰਦੇ ਆ।
ਇਹ ਤੇ ਕੋਈ ਪਾਗਲ ਹੀ ਹੈ ਨਾ।
ਇੱਕ ਆਹ ਦੇਖ ਲਓ ਜਨਾਨੀ ਦਿਖਾਊ ਮਹਿਕਮਾ। ਉਹ ਕੰਜਰੋ, ਤੁਹਾਨੂੰ ਐਕਟਿੰਗ ਨਹੀਂ ਆਉਂਦੀ, ਉਹ ਸ਼ਰਮ ਤਾਂ ਆਉਂਦੀ ਹੋਊਗੀ। ਇਹਦੀ ਜਨਾਨੀ ਮੱਤ ਬੁੱਧੀ ਹੀ ਹੈਗੀ ਆ, ਬਸ ਸਾਰਾ ਦਿਨ ਕਮਲ ਜਿਹਾ ਮਾਰਦੀ ਰਹਿੰਦੀ ਆ ਤੇ ਲੋਕੀ ਇੰਨੇ ਕੰਜਰ ਆ ਨਾ, ਉਹਨੂੰ ਲਾਈਕ, ਕਮੈਂਟ, ਸ਼ੇਅਰ ਦੀ ਐ ਹਨੇਰੀ ਲਿਆ ਦਿੰਦੇ ਆ।
ਮੈਨੂੰ ਹੀਰਾ ਮਿਲਿਆ ਏ, ਕਰ ਕਦਰ ਤੂੰ ਥੋੜੀ।
ਲੈ, ਇੰਨੀ ਤਾਂ ਕਦਰ ਕਰਦਾ ਤੈਨੂੰ ਮੈਂ।
ਉਹ ਯਾਰ, ਪਤਾ ਨਹੀਂ ਇਹ ਕੰਜਰ ਆਪਦੇ ਜਿਗਰੇ ਏਡੇ ਕਿੱਥੋਂ ਲੈ ਕੇ ਆਉਂਦੇ ਆ ਜਨਾਨੀ ਪੇਸ਼ ਕਰਨ ਲਈ। ਉਹ ਪਿੱਛੇ ਲਾ ਕੇ ਹਜ਼ਾਰ ਹਜ਼ਾਰ ਵਾਟ ਦੀਆਂ LED ਲਾਈਟਾਂ ਹੈ, ਐ ਗਲੋ ਲਿਆ ਦਿੰਦੇ ਆ ਵੀ ਲੋਕੀ ਦੇਖਦੇ ਦਿਲ ਭੇਜਣ ਲੱਗ ਗਏ ਨਾ। ਉਹ ਰੀਅਲ 'ਚ ਇਹਨਾਂ ਦੇ ਬੂਥੇ ਦੇਖਣ ਵਾਲੇ ਨਹੀਂ ਹੁੰਦੇ। ਉਹ ਰੀਅਲ 'ਚ ਤਾਂ ਨਾ ਉਹੀ ਗੱਲ ਹੁੰਦੀ ਆ ਜੇ ਬੁਗੜੀ ਨਾਲ ਹੋਈ ਸੀ। ਬੁਗੜੀ ਵੀਡੀਓ 'ਚ ਤਾਂ ਐ ਲੱਗਦੀ ਸੀ ਜੇ ਅਮਰੀਕਨ ਹੁੰਦੀ ਆ, ਜਦੋਂ ਰੋਮੀ ਉਹਦੇ ਘਰੇ ਗਿਆ ਤਾਂ ਉਦੋਂ ਅਫਰੀਕਨ ਲੱਗਦੀ ਸੀ।
ਪਹਿਲੇ ਗਾਣੇ ਦੀ ਕਿੱਦਾਂ ਡੀਲ ਹੋਈ ਸੀ, ਉਹ ਕਿੱਦਾਂ ਮਿਲਿਆ ਸੀ ਪਹਿਲਾ ਗਾਣਾ?
I don't want to name that. ਬਹੁਤ ਹੀ ਬੇਕਾਰ ਸੀ ਉਹ।
ਕਿਉਂ?
ਨਹੀਂ, ਬੇਕਾਰ ਨਹੀਂ ਆਇਆ ਪਰ you know ਮਤਲਬ that ਕਿ ਨਹੀਂ ਪਤਾ ਹੁੰਦਾ ਤੁਹਾਨੂੰ ਕੋਈ।
ਇਹਦੀ ਵੀ ਸੁਣ ਲਓ 500 ਕਰੋੜ ਵਾਲੀ ਦੀ। ਇਹ ਮੂਸੀ ਮੂੰਹ ਜੀ ਨਵੇਂ ਨਵੇਂ ਬਿਆਨ ਦਿੰਦੀ ਰਹਿੰਦੀ ਆ। ਉਹ ਪਹਿਲਾਂ ਕਹਿੰਦੀ ਸੀ ਮੈਨੂੰ 500 ਕਰੋੜ ਵਾਲਾ ਮੁੰਡਾ ਚਾਹੀਦਾ, ਤੇ ਹੁਣ ਇੰਟਰਵਿਊ 'ਚ ਕੀ ਕਹਿੰਦੀ ਆ ਵੀ ਜਿਹੜੇ ਮੁੰਡੇ ਨੇ ਇਹਨੂੰ ਮੌਕਾ ਦਿੱਤਾ ਸੀ ਪਹਿਲੇ ਗਾਣੇ 'ਚ ਮਾਡਲਿੰਗ ਕਰਨ ਦਾ, ਤੇ ਕਹਿੰਦੀ ਬਹੁਤ ਬੇਕਾਰ ਗਾਣਾ ਸੀ। ਉਹ ਕਹਿੰਦੇ ਨਾ ਹੰਕਾਰ ਬੰਦੇ ਨੂੰ ਮਾਰ ਦਿੰਦਾ। ਇਹ ਨਚਾਰਪੁਣਾ ਕਰਕੇ ਇੰਨਾ ਹੰਕਾਰ ਆਇਆ ਪਿਆ ਇਹਦੇ 'ਚ। ਜਿਹੜੇ ਮੁੰਡੇ ਨੇ ਇਹਨੂੰ ਮੌਕਾ ਦਿੱਤਾ ਸੀ ਨਾ ਗਾਣੇ 'ਚ, ਤੇ ਉਹਦਾ ਬਿਆਨ ਵੀ ਸੁਣ ਲਓ, ਉਹਨੇ ਕੀ ਕਿਹਾ ਇਹਦੇ ਬਾਰੇ।
ਜੇ ਮੰਨ ਲਓ 500 ਕਰੋੜ ਹੋਇਆ ਤਾਂ ਬੀਬੀ ਪਸੰਦ ਆ ਤੁਹਾਨੂੰ ਫਿਰ?
ਭਾਜੀ, ਨਾ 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 ਭਾਜੀ, ਮੇਰੇ ਕੋਲ ਮੈਂ ਕਹਿ ਰਿਹਾ ਜੋ ਮੈਨੂੰ ਕਦੇ ਫ੍ਰੀ ਚ ਆ ਜਾਏ, ਮੈਂ ਫ੍ਰੀ ਚ ਨਾ ਕਰੀ ਜ਼ਿੰਦਗੀ ਕਰਾਂ। ਨਾ ਨਾ ਭਾਜੀ, ਐਦਾਂ ਦੇ ਬੰਦੇ ਨੂੰ ਆਪਾਂ ਦੂਰ।
ਦੇਖ ਲਓ, ਕਰਾ ਲਈ ਉਹਨੇ ਬੇਇੱਜ਼ਤੀ ਆਪਦੀ। ਇਹ ਮੁੰਡਾ ਕਹਿੰਦਾ ਮੇਰੇ ਕੋਲੋਂ ਭਾਵੇਂ ਫ੍ਰੀ ਚ ਆਵੇ, ਉਹਨੂੰ ਮੈਂ ਤਾਂ ਨਾ ਰੱਖਾਂ। ਉਹ ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਉਹਦੇ 'ਚ ਹੰਕਾਰ ਕਿਸ ਚੀਜ਼ ਦਾ ਆਇਆ ਪਿਆ। ਬੜੀਆਂ ਉਹਨੇ ਬਾਲੀਵੁੱਡ 'ਚ ਫਿਲਮਾਂ ਕਰ ਲਈਆਂ ਨਾ, ਇਹ ਬਸ ਰੀਲਾਂ ਤੇ ਨਚਾਰਪੁਣਾ ਦਿਖਾਉਂਦੀ ਰਹਿੰਦੀ ਆ। ਉਹ ਕਹਿੰਦੇ ਆ ਨਾ ਵੀ ਛੋਟਾ ਭਾਂਡਾ ਨਾ ਛੇਤੀ ਉਛਲਣ ਲੱਗ ਜਾਂਦਾ ਹੁੰਦਾ।
ਹਾਂ।
ਇਹ ਬੜੀ ਅੱਛੀ ਬਾਤ ਕਹੀ।
ਡੌਲਿਆਂ ਤੇ ਕੱਟ ਨਾ ਵਿਖਾ, ਰੰਨਾਂ ਉੱਤੇ ਕਾਹਦੀਆਂ ਨੇ ਰੋਬਦਾਰੀਆਂ। ਮੇਰੇ ਵੀਰ ਆਏ ਜੇਲਾਂ ਕੱਟ ਕੇ, ਮੈਂ ਉਹਨਾਂ ਦੇ ਸਿਰਾਂ ਤੇ ਕਰਾਂ ਸਰਦਾਰੀਆਂ।
ਉਹ ਸਾਲੀ ਮੈਨੂੰ ਸਮਝ ਨਹੀਂ ਆਉਂਦੀ, ਪੰਜਾਬ 'ਚ ਟੈਂਪੂਆਂ ਦੀ ਕੋਈ ਕਮੀ ਸੀ? ਇੱਕ ਹੁਣ ਆਹ ਨਵਾਂ ਹੀ ਆ ਗਿਆ ਜਾਪਾਨੀ ਖੁਸਰਾ ਆ, ਹੋਰ ਵੀ ਵਿੰਗੇ ਟੇਢੇ ਮੂੰਹ ਕਰੀ ਜਾਂਦਾ। ਉਹ ਯਾਰ, ਪਹਿਲਾਂ ਕਹਿੰਦੇ ਸੀ ਪੰਜਾਬ 'ਚ ਨਾ ਇੱਟ ਪੱਟੋ ਤਾਂ ਇੱਕ ਸਿੰਗਰ ਨਿਕਲਦਾ, ਹੁਣ ਇੱਟ ਪੱਟੋ ਕੀ, ਇੱਟ ਦੇ ਉੱਤੇ ਹੀ ਪੰਜ ਸੱਤ ਟੈਂਪੂ ਬੈਠੇ ਹੁੰਦੇ ਆ।
ਤੇਰੇ ਦਿਲ ਤੇ ਆਲਣਾ ਪਾਉਣਾ, ਤੇਰੇ ਦਿਲ ਤੇ, ਆ ਤੇਰੇ ਦਿਲ ਤੇ ਆਲਣਾ ਪਾਉਣਾ, ਤਲੀਆਂ ਤੇ ਚੋਗ ਚੁਗਣੇ, ਹਾਣੀਆਂ ਹਾਣੀਆਂ।
ਓਏ ਆਲਣਾ ਪੋਣਾ ਪਤੰਦਰਾ, ਚੁੱਪਚਾਪ ਪਾਲਾ, ਸਾਡੇ ਦਿਲ 'ਚ ਕਿਉਂ ਬਿੱਠਾ ਸਿੱਟੀ ਜਾਂਦਾ? ਓ ਯਾਰ, ਅਸੀਂ ਹੜ੍ਹਾਂ ਤੋਂ ਤਾਂ ਕਿਵੇਂ ਨਾ ਕਿਵੇਂ ਬਚ ਗਏ ਆ, ਪਰ ਤੂੰ ਕੰਜਰਾ ਸਾਨੂੰ ਜ਼ਰੂਰ ਮਾਰੇਗਾ। ਉਹ ਤੇਰੇ ਅੱਗੇ ਬੇਨਤੀ ਆ, ਆ ਮੈਡਮ ਦੀ ਨਾ ਸਾਨੂੰ ਚੁੰਨੀ ਦੇ ਦੇ ਫਾਹਾ ਲੈਣ ਲਈ। ਉਹ ਰੱਬਾ, ਮੇਰੇ ਬਾਰੇ ਵੀ ਸੋਚ ਲਾ ਕੁਛ। ਉਹ ਮਸਾਂ ਸਾਲਾ ਮੇਰਾ ਕੋਈ ਇੱਕ ਵਿਚੋਲਾ ਬਣਿਆ ਸੀ, ਉਹ ਵੀ ਕੰਜਰ ਹੜ੍ਹਾਂ 'ਚ ਰੁੜ ਗਿਆ।
ਮਾਪਿਆਂ ਨੇ ਸਾਹੇ ਚਿੱਠੀ ਭੇਜਤੀ, ਮਾਪਿਆਂ ਨੇ ਸਾਹੇ ਚਿੱਠੀ ਭੇਜਤੀ, ਮੋਹਰ ਲੱਗੀ ਹੋਵੇ ਪੱਕੀ ਗੱਲਬਾਤ ਨੂੰ। ਆਹ ਲੈ ਲਿਖ ਦਿੱਤਾ ਕਾਰਡਾਂ ਉੱਤੇ ਨਾਮ ਵੇ, ਮੁੰਡਿਆਂ ਦੀ ਟੌਰ ਜੀ ਕਢਾ ਕੇ ਤੂੰ ਬਰਾਤ ਨੂੰ।
ਹਾਏ।
ਆਹ ਦੇਖ ਲਓ ਮੀਂਗਣ ਜੀ ਨੂੰ, ਉਹ ਨਲੀ ਪੂੰਝਣੀ ਆਉਂਦੀ ਨਹੀਂ ਤੇ ਚੂੜਾ ਪਾਉਣ ਦਾ ਚਾਅ ਚੜਿਆ।
ਹਾਂ।
ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਅੱਜ ਕੱਲ ਦੇ ਜਵਾਕ ਕਿੰਨੇ ਐਡਵਾਂਸ ਹੋਏ ਪਏ ਆ। ਜਦੋਂ ਅਸੀਂ ਇਸ ਉਮਰ ਦੇ ਹੁੰਦੇ ਸੀ ਨਾ, ਉਹ ਸਾਨੂੰ ਤਾਂ ਟੱਟੀ ਵਾਲੇ ਹੱਥ ਵੀ ਨਹੀਂ ਧੋਣੇ ਆਉਂਦੇ ਸੀ। ਅਸੀਂ ਤਾਂ ਦੂਰੋਂ ਹੀ ਆਵਾਜ਼ ਮਾਰ ਦਿੰਦੇ ਸੀ, ਮੰਮੀ ਕਰ ਲਈ, ਧੋ ਦੇ।
ਗੱਲ ਵਿਚਾਰੇ ਨੇ ਸਾਰੀਆਂ ਸੱਚੀਆਂ ਕੀਤੀਆਂ, ਸਾਰੀਆਂ ਸੱਚੀਆਂ ਕੀਤੀਆਂ।
ਕਰਦਾ ਕਿਵੇਂ ਆ ਕਸਮ ਖੁਦਾ ਦੀ।
ਕਹਿੰਦਾ ਨਲੀ ਪੂੰਝਣੀ ਹੁੰਦੀ ਨੀ ਤੇ ਐਸਾ ਉਮਰੇ ਆਪਣੀ ਮਾਂ ਨੂੰ ਮਾਜਾਂ ਮਾਰ।
ਉਹ ਵੀ ਤੇ ਵੇਖਦਾ ਵੀ ਜਾਂਦੀ ਬਰਾਤ ਲੈ ਕੇ ਕਦੋਂ ਆਏਗਾ, ਵੀ ਤੂੰ ਇਹ ਆਵਾਜ਼ ਜਿਹੜੀ ਜ਼ਮੀਨ ਚੋਂ ਨਿਕਲੀ ਨਹੀਂ, ਤੈਨੂੰ ਬਰਾਤ ਦੀ ਚੜ ਗਈ।
ਆਹੋ।
ਓਏ ਓਏ, ਮੈਨੂੰ ਤੇ ਉਹ ਪਹਿਲੀ ਪਹਿਲੀ ਜਿਹੜੀ ਜਿਹਨੇ ਬੋਰੀ ਵੀ ਲੱਟੀ ਸੀ, ਉਹ ਆਪਣੇ ਪਤੀ ਨੂੰ ਸਜਾ ਉਹ ਨਹੀਂ ਸੀ, ਸਜਾਣ ਕਾਲੇ ਲੋਟੇ ਨੂੰ।
ਤੇ ਉਹ ਵੀ ਤੇ ਉਹ ਵੀ ਉਹ ਜਿਹੜੀ ਲਾਲ ਸੁਰਖੀ ਲਾ ਕੇ ਕਾਲੇ ਹੱਥਾਂ ਵਾਲੀ।
ਆਹੋ, ਕਾਲੇ ਹੱਥਾਂ ਵਾਲੀ, ਉਹ ਬੰਦਾ ਸੋਹਣਾ ਸੀ ਹਾਲਾਂਕਿ, ਤੇ ਉਹਨੇ ਉੱਤੋਂ ਉਹਨੇ ਨੇਲ ਪਾਲਿਸ਼ ਉੱਤੋਂ ਲਾਈ ਲਾਲ ਤੇ ਹੱਥ ਉਹਦੇ ਐਵੇਂ ਲੱਗਣੇ ਜਿਵੇਂ ਮਾਂ ਨੇ ਉਹ ਲੰਗੂਰ ਨਹੀਂ ਹੁੰਦਾ ਬਾਂਦਰ ਦਾ, ਉਹਦੇ ਹੱਥ ਐਵੇਂ ਲੱਗ
ਕਹਿੰਦੀ ਤੇਰੇ ਛੱਡੇ ਪਿੱਛੇ ਬੜੇ ਛੱਡੇ। ਆਹ ਉਹ ਤੇ ਸ਼ਕਲ ਤਾਂ ਲੱਗਦੀ ਆਸਟ੍ਰੇਲੀਅਨ ਤੇ ਹੱਥਾਂ ਲੱਗਦੀ ਅਫਰੀਕਨ।
ਅਫਰੀਕਨ। ਓਏ ਹੋਏ ਹੋਏ, ਕਮਾਲ ਆ, ਹੱਸ ਹੱਸ ਕੇ ਪਾਗਲ ਹੋ ਗਏ ਆ।
ਹਾਂ, ਬੜੀ ਕਮਾਲ ਦੀ ਵੀਡੀਓ ਸੀ, ਬੜੀ ਵਧੀਆ।
ਓਏ ਹੋਏ ਤੇ ਦੋ
ਮਜ਼ਾ ਆ ਗਿਆ ਵੇਖ ਕੇ ਸਾਨੂੰ, ਤੇ ਤੁਹਾਨੂੰ ਪਤਾ ਨਹੀਂ ਆਇਆ ਨਹੀਂ, ਸਾਨੂੰ ਤੇ ਬੜਾ ਮਜ਼ਾ ਆਇਆ।
ਅੱਛਾ, ਉਹ ਫਿਲਟਰ ਵਾਲੀ ਗੱਲ ਸਹੀ ਕਰਦਾ ਹਨਾ, ਕੁੜੀਆਂ ਅੱਜ ਕੱਲ੍ਹ ਕਰਦੀਆਂ ਕਿ ਫਿਲਟਰ ਲਾ ਕੇ ਹਨਾ।
ਹਾਂ। ਬਿਲਕੁਲ। ਰੀਅਲ ਚ ਨਾਲ ਵੇਖਣ ਨੂੰ ਦਿਲ ਨਹੀਂ ਕਰਦਾ, ਤਮਾਸ਼ਾ ਫਿਲਟਰ 'ਚ ਐਵੇਂ ਬੈਠੀਆਂ ਹੁੰਦੀਆਂ ਚਿੱਟੀਆਂ।
ਮੈਂ ਕਹਿੰਦਾ ਮੇਕਅਪ 'ਚ ਮੈਂ ਵੀ ਵੇਖ ਕੇ ਪਾ ਗਿਆ।
ਡਰਾਮਾ ਹੈਗਾ, ਤੇਰੇ ਨਾਲ ਸੋਹਣੀ ਆ।
ਮੇਰੇ ਨਾਲ ਸੋਹਣੀ ਸੋਹਣੀ, ਮੈਂ ਕਦੋਂ ਕਿਹਾ ਮੇਰੇ ਨਾਲ ਨਹੀਂ ਸੋਹਣੀ? ਮੈਂ ਮਾੜਾ ਜਿਹਾ ਬੰਦਾ, ਤੂੰ ਅੱਬਾ ਸੋਹਣੀ, ਮੇਰੇ ਨਾਲ ਤਾਂ ਸੋਹਣੀ ਹੈ। ਪਰ ਫਿਰ ਵੀ ਫਿਲਟਰ ਤੋਂ ਬਗੈਰ।
ਫਿਲਟਰ ਤੋਂ ਬਗੈਰ ਸੋਹਣੀ।
ਅੱਛਾ ਜੀ ਗਾਇਜ਼, ਕਿੱਦਾਂ ਲੱਗੀ ਇੱਥੇ ਸੀ ਹਾਸੀਆਂ ਕਿਹੜੀਆਂ? ਹੁਣ ਤੁਹਾਨੂੰ ਤੁਸੀਂ ਦੱਸੋ ਵੀਡੀਓ ਕਿੱਦਾਂ ਲੱਗੀ। ਚੰਗੀ ਲੱਗੇ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਲਾਜ਼ਮੀ ਕਰਿਆ ਕਰੋ। ਸ਼ੇਅਰ ਕਰਿਆ ਕਰੋ, ਮੈਂ ਤੁਹਾਡੇ ਕੋਲ ਸਿਰਫ ਸ਼ੇਅਰ ਮੰਗਣਾ ਕਿ ਵੀਡੀਓ ਸ਼ੇਅਰ ਕਰਿਆ ਕਰੋ, ਆਪਣੇ ਭਰਾ ਨੂੰ ਕੋਈ ਥੋੜਾ ਸਪੋਰਟ ਕਰ ਦਿਓ, ਖੁਦਾ ਦਾ ਨਾਮ ਮੰਨੋ, ਕੋਈ ਵੀਡੀਓ ਨੂੰ ਸ਼ੇਅਰ ਕਰ ਦਿਓ, ਐਵੇਂ ਅੰਗੂਠਾ ਮਾਰੋ ਤੇ ਚਲੋ ਮੇਰੇ ਭਾਈ ਅੱਗੇ ਹੈਂ।
ਹਾਂਜੀ। ਬਿਲਕੁਲ।
ਬਾਕੀ ਮਿਲਨੇ ਆ ਨਵੀਂ ਵੀਡੀਓ ਦੇ ਨਾਲ।
ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ ਚੈਨਲ। ਮੇਰਾ ਤਾਂ ਹਾਸਾ ਤੇ ਮੂੰਹ ਚੋਂ ਨਿਕਲ ਹੀ ਨਹੀਂ ਜਾਂਦਾ।
ਸਬਸਕ੍ਰਾਈਬ ਕਰੋ।
ਆਹੋ।
ਸਬਸਕ੍ਰਾਈਬ।
ਆਹੋ, ਉਹੀ ਹੁੰਦਾ।
ਹਾਂ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ।
ਲਾਜ਼ਮੀ।
ਤੇ ਮੈਂ ਆਪਣਾ ਬੜਾ ਸਾਰਾ ਖਿਆਲ ਰੱਖਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਅੱਲਾ ਨਿਗਹਿਬਾਨ।